ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਇੱਕ ਬਹੁਤ ਪਿਆਰਾ ਜਿਹਾ ਪੰਜਾਬੀ lok geet, ਤੇ ਆਸ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਊਗਾ। ਤੇ ਲਓ ਫਿਰ ਸੁਣੋ ਅੱਜ ਦਾ ਇਹ ਪਿਆਰਾ ਜਿਹਾ ਪੰਜਾਬੀ lok geet।
ਹਰੀਆਂ ਕਚੂਰ ਸੀ ਧਨੀਏ ਦੀਆਂ ਡਾਲੀਆਂ, ਕੁੱਕੜਾਂ ਨੇ ਕੀਤੀਆਂ ਕੜੂੰ ਵੇ ਢੋਲਣਾ, ਕੁੱਕੜਾਂ ਨੇ ਕੀਤੀਆਂ ਕੜੂੰ। ਹਰੀਆਂ ਕਚੂਰ ਸੀ ਧਨੀਏ ਦੀਆਂ ਡਾਲੀਆਂ, ਕੁੱਕੜਾਂ ਨੇ ਕੀਤੀਆਂ ਕੜੂੰ ਵੇ ਢੋਲਣਾ, ਕੁੱਕੜਾਂ ਨੇ ਕੀਤੀਆਂ ਕੜੂੰ। ਅੱਜ ਤੁਰ ਜਾਣਾ ਵੇ ਮੈਂ ਕੱਲ ਤੁਰ ਜਾਣਾ, ਰੋਟੀਆਂ ਪਕਾਇਆ ਕਰੀ ਤੂੰ ਵੇ ਢੋਲਣਾ, ਰੋਟੀਆਂ ਪਕਾਇਆ ਕਰੀ ਤੂੰ। ਅੱਜ ਤੁਰ ਜਾਣਾ ਵੇ ਮੈਂ ਕੱਲ ਤੁਰ ਜਾਣਾ, ਰੋਟੀਆਂ ਪਕਾਇਆ ਕਰੀ ਤੂੰ ਵੇ ਢੋਲਣਾ, ਰੋਟੀਆਂ ਪਕਾਇਆ ਕਰੀ ਤੂੰ। ਸੁਬਾ ਸੱਸ ਲੜ ਪਈ, ਦੁਪਹਿਰੇ ਸਹੁਰਾ ਲੜਿਆ, ਵਿਹੜੇ 'ਚ ਖਲੋਤਾ ਰਿਹਾ ਤੂੰ ਵੇ ਢੋਲਣਾ, ਵਿਹੜੇ 'ਚ ਖਲੋਤਾ ਰਿਹਾ ਤੂੰ। ਸੁਬਾ ਸੱਸ ਲੜ ਪਈ, ਦੁਪਹਿਰੇ ਸਹੁਰਾ ਲੜਿਆ, ਵਿਹੜੇ 'ਚ ਖਲੋਤਾ ਰਿਹਾ ਤੂੰ ਵੇ ਢੋਲਣਾ, ਵਿਹੜੇ 'ਚ ਖਲੋਤਾ ਰਿਹਾ ਤੂੰ। ਬਾਬਲੇ ਦੀ ਲਾਡਲੀ ਮੈਂ ਵੀਰਾਂ ਦੀ ਵੀ ਲਾਡਲੀ, ਸਹੁਰਿਆਂ ਦੀ ਕੱਲੀ ਕੱਲੀ ਨੂੰ ਵੇ ਢੋਲਣਾ, ਸਹੁਰਿਆਂ ਦੀ ਕੱਲੀ ਕੱਲੀ ਨੂੰ। ਬਾਬਲੇ ਦੀ ਲਾਡਲੀ ਮੈਂ ਵੀਰਾਂ ਦੀ ਵੀ ਲਾਡਲੀ, ਸਹੁਰਿਆਂ ਦੀ ਕੱਲੀ ਕੱਲੀ ਨੂੰ ਵੇ ਢੋਲਣਾ, ਸਹੁਰਿਆਂ ਦੀ ਕੱਲੀ ਕੱਲੀ ਨੂੰ। ਮਾਂ ਦੀਆਂ ਵੀ ਸੁਣੀਆਂ ਤੂੰ ਬਾਪ ਦੀਆਂ ਸੁਣੀਆਂ, ਸਾਡੇ ਵਾਰੀ ਕੰਨਾਂ ਵਿੱਚ ਰੂੰ ਵੇ ਢੋਲਣਾ, ਸਾਡੇ ਵਾਰੀ ਕੰਨਾਂ ਵਿੱਚ ਰੂੰ। ਮਾਂ ਦੀਆਂ ਵੀ ਸੁਣੀਆਂ ਤੂੰ ਬਾਪ ਦੀਆਂ ਸੁਣੀਆਂ, ਸਾਡੇ ਵਾਰੀ ਕੰਨਾਂ ਵਿੱਚ ਰੂੰ ਵੇ ਢੋਲਣਾ, ਸਾਡੇ ਵਾਰੀ ਕੰਨਾਂ ਵਿੱਚ ਰੂੰ। ਮਾਰੀਆਂ ਕਿਉਂ ਸ਼ਾਮਕਾਂ ਤੂੰ ਮੰਦਾ ਕਾਹਨੂੰ ਬੋਲਿਆ, ਕੱਲਾ ਪਛਤਾਇਆ ਹੋਣਾ ਤੂੰ ਵੇ ਢੋਲਣਾ, ਕੱਲਾ ਪਛਤਾਇਆ ਹੋਣਾ ਤੂੰ। ਮਾਰੀਆਂ ਕਿਉਂ ਸ਼ਾਮਕਾਂ ਤੂੰ ਮੰਦਾ ਕਾਹਨੂੰ ਬੋਲਿਆ, ਕੱਲਾ ਪਛਤਾਇਆ ਹੋਣਾ ਤੂੰ ਵੇ ਢੋਲਣਾ ਕੱਲਾ ਪਛਤਾਇਆ ਹੋਣਾ ਤੂੰ। ਸੱਸ ਦੀਆਂ ਭੁੱਲ ਗਈ ਮੈਂ ਸਹੁਰੇ ਦੀਆਂ ਭੁੱਲ ਗਈ, ਰਹਿ ਗਿਆ ਖਿਆਲਾਂ ਵਿੱਚ ਤੂੰ। ਵੇ ਢੋਲਣਾ ਰਹਿ ਗਿਆ ਖਿਆਲਾਂ ਵਿੱਚ ਤੂੰ। ਸੱਸ ਦੀਆਂ ਭੁੱਲ ਗਈ ਮੈਂ ਸਹੁਰੇ ਦੀਆਂ ਭੁੱਲ ਗਈ, ਰਹਿ ਗਿਆ ਖਿਆਲਾਂ ਵਿੱਚ ਤੂੰ। ਵੇ ਢੋਲਣਾ ਰਹਿ ਗਿਆ ਖਿਆਲਾਂ ਵਿੱਚ ਤੂੰ। ਹਰੀਆਂ ਖਜੂਰ ਸੀ ਧਨੀਏ ਦੀਆਂ ਡਾਲੀਆਂ, ਕੁੱਕੜਾਂ ਨੇ ਕੀਤੀਆਂ ਕੜੂ। ਵੇ ਢੋਲਣਾ ਕੁੱਕੜਾਂ ਨੇ ਕੀਤੀਆਂ ਕੜੂ। ਹਰੀਆਂ ਕਚੂਰ ਸੀ ਧਨੀਏ ਦੀਆਂ ਡਾਲੀਆਂ, ਕੁੱਕੜਾਂ ਨੇ ਕੀਤੀਆਂ ਕੜੂ। ਵੇ ਢੋਲਣਾ ਕੁੱਕੜਾਂ ਨੇ ਕੀਤੀਆਂ ਕੜੂ।